ਨਾ ਦੇਖਿਆ ਜਾਣ ਵਾਲਾ ਇੱਕ ਸਿਸਟਮ ਬਣਿਆ ਹੋਇਆ, ਜਿੱਥੇ ਕਿ ਚੱਕਰ ਆਉਂਦੇ ਆ ਦੇਖ ਕੇ ਖੜ ਕੇ, ਉੱਥੇ ਇਹ ਬੰਨੇ ਪਾ ਰਹੇ ਯਾਰ ਆਪਣੇ ਪੰਜਾਬੀ ਵੀਰ ਇੱਥੇ।
35 ਕੁ ਫੁੱਟ ਥੱਲੇ ਹੋਊਗਾ।
ਇਹ ਡੂੰਘਾਈ ਦੇ ਵਿੱਚ 35 ਫੁੱਟ ਪਾਣੀ ਆ।
ਹਾਂ ਹਾਂ।
ਅੱਛਾ, ਹੋ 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 ਹੋ। ਲੋ ਜੀ, ਜੇਕਰ ਇਹ ਟੁੱਟਦਾ ਤਾਂ ਇਹਦੇ ਤੋਂ ਖਤਰਾ ਹੁਣ ਕਿਹੜੇ ਕਿਹੜੇ ਪਿੰਡਾਂ ਨੂੰ ਜ਼ਿਆਦਾ?
ਇਹ ਆਪਣੇ ਆ firozhpur ਨੂੰ ਜ਼ਿਆਦਾ ਖਤਰਾ ਹੈ, ਬਾਕੀ ਸ਼ਹਿਰ ਨੂੰ ਤਾਂ ਬਹੁਤ ਜ਼ਿਆਦਾ ਜੀ।
ਸ਼ਹਿਰ ਨੂੰ ਹੀ? ਅੱਛਾ, ਹੋ ਹੋ ਹੋ। ਯਾਰ ਇਹ ਬੰਨ ਹੁਣ ਤੁਸੀਂ ਸੋਚੋਗੇ ਵੀ ਗੱਟੇ ਜ਼ਿਆਦਾ ਕਿਉਂ ਇੱਥੇ ਭਰੀ ਜਾਂਦੇ ਆ ਨਾ, ਇਹ ਗੱਟੇ ਭਰਨ ਦਾ ਹੀ ਮੇਨ ਜਿਹੜਾ ਇਹਨਾਂ ਦਾ ਮੇਨ ਮਕਸਦ ਇਹ ਆ ਵੀ ਜਿਹੜਾ ਇਹ ਪਾਣੀ ਦੇ ਵਿੱਚ ਉੱਥੇ ਖੜ ਕੇ ਵੀ ਚੱਕਰ ਆਉਂਦੇ, ਉੱਥੇ ਕਿਸਾਨ ਭਰਾ ਯਾਰ ਏਡੇ ਏਡੇ ਹੈ, ਇੱਕ ਉਹ ਵੀ ਕੋਈ 5 10 10 ਕਿਲੋ ਦੇ ਗੱਟਿਆਂ ਦੇ ਨਾਲ ਪਾਣੀ ਰੋਕਣ ਦੀ ਕੋਸ਼ਿਸ਼ ਕਰੇ ਜਾ ਰਹੇ ਆ ਜੀ, ਤੇ ਉਧਰੋਂ ਜਾਲ
ਮਿੱਟੀ ਨਹੀਂ ਚੱਕਣ ਦੇਣੀ ਆਪਾਂ ਨੂੰ, ਰੇਤਾ ਨਹੀਂ ਚੱਕਣ ਦੇਣੀ।
ਅੱਛਾ, ਜੇ ਰੇਤਾ ਚੱਕਣ ਦੇ ਦੇਣ ਤੁਹਾਨੂੰ ਤਾਂ ਫੇਰ?
ਜ਼ਰੂਰ। ਨਹੀਂ, ਰੇਤਾ ਇਹਨਾਂ ਨੇ ਚੱਕਣ ਦੇਣੀ ਨਹੀਂ ਪਹਿਲੇ ਤਾਂ ਗੱਲ।
ਹਾਂ,
ਇਹਨਾਂ ਨੇ ਇੱਥੋਂ ਕੋਲਾ ਨਹੀਂ ਭਰਨ ਦੇਣਾ ਆਪਾਂ ਨੂੰ।
ਇਹ ਮਾਲਕੀਆਂ ਤੁਹਾਡੀਆਂ ਦਰਿਆ ਦੇ ਵਿੱਚ ਕਿ ਕਿਵੇਂ ਹੈ, ਕੀ ਹਿਸਾਬ?
ਇਹ ਮਾਲਕੀ ਜ਼ਮੀਨਾਂ ਆ। ਹਾਂ,
ਮਾਲਕੀ ਜ਼ਮੀਨਾਂ ਨੇ?
ਨਹੀਂ, ਕਬਜ਼ੇ ਤੌਰ ਹੈ ਜੀ, ਕਬਜ਼ੇ ਤੌਰ।
ਮਾਲਕੀ ਜ਼ਮੀਨ ਦੇ ਵਿੱਚ ਹੈ ਜੀ, ਕਬਜ਼ੇ ਤੌਰ।
ਕਬਜ਼ੇ ਤੋਂ।
ਉਦੋਂ ਬਾਅਦ ਚੋਂ ਕੱਚੀ ਕੀਤੀ ਗਈ ਹੈ ਇਹ।
ਹਾਂਜੀ।
ਅੱਛਾ, ਜਦੋਂ ਲਾਟ ਹੋਈਆਂ ਸੀ ਉਦੋਂ ਮਾਲਕੀ ਸੀਗੀਆਂ, ਉਸ ਤੋਂ ਬਾਅਦ ਦਰਿਆ ਟੱਪ ਗਿਆ ਇੱਥੇ ਵੀ ਆ ਖਿੱਚਦਾ ਖਿੱਚਦਾ ਹਨਾ।
ਪਹਿਲੋਂ ਆਪਣੇ ਹਾਂ ਉਹ ਮਾਲਕੀ ਸੀ, ਉਦੋਂ ਬਾਅਦ ਕੱਚੀ, ਹਾਂ ਫਿਰ ਕੱਚਾ ਹੋ ਗਿਆ ਜੀ। ਹਾਂਜੀ ਹਾਂਜੀ।
ਇਹ ਲੋਕਾਂ ਨੇ ਕਬਜ਼ੇ ਤੌਰ ਤੇ ਗਰਦੌਰੀਆਂ ਹੈਗੀਆਂ ਨੇ ਜੀ।
ਅੱਛਾ ਜੀ,
ਚਲੋ ਜ਼ਮੀਨਾਂ ਤਾਂ ਜ਼ਮੀਨਾਂ ਹੀ ਆ, ਚਲੋ ਆਪਦੀਆਂ।
ਜ਼ਮੀਨਾਂ ਜੀ।
ਹੁਣ ਇਹ ਜੀ ਤੁਹਾਡੇ ਹਿਸਾਬ ਨਾਲ ਵੀ ਇਹ ਕਿੰਨਾ ਕੁ ਰਕਬਾ ਹੋਣਾ ਇਹਦੇ ਵਿੱਚ ਜੀ?
ਇਹ ਜੀ, ਇਹ ਜਿਹੜਾ ਨੁਕਸਾਨ ਝੋਨੇ ਦਾ ਹੋਣਾ ਸੀ ਤਾਂ ਉਹ ਹੋ ਗਿਆ।
ਹਾਂਜੀ,
ਬਾਅਦ ਕੋਈ ਕਣਕ ਨਹੀਂ ਬੀਜ ਸਕਣੇ ਆ, ਕਈ ਸਾਲ ਦੇ ਬਰਬਾਦ ਹੋ ਜਾਣਗੇ ਜੀ।
ਹਜੇ ਕਣਕ ਦੀ ਵੀ ਕੋਈ ਆਸ ਉਮੀਦ ਨਹੀਂ।
ਕੋਈ ਨਾ ਜੇ ਜੀ ਇਹ ਫਸਲ ਖਰਾਬ ਹੋਣੀ ਕੋਈ ਸਾਨੂੰ ਚਿੰਤਾ ਨਹੀਂ ਸੀਗੀ।
ਹਾਂਜੀ,
ਬਾਅਦ ਸਾਨੂੰ ਜ਼ਮੀਨ ਦਾ ਵੀ ਜਿਹੜੀ ਵਿਆਹੁੰਦੇ ਸੀ ਰੋਟੀ ਦੀ ਜੁਗਾੜ ਹੈਗਾ ਸੀ।
ਕੋਈ ਮੰਨ ਲਓ ਇੱਥੇ ਹੁਣ ਤੁਸੀਂ ਬੰਨ੍ਹ ਤੇ ਹੋ, ਕੋਈ ਸਰਕਾਰ ਦੁਆਰਾ ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ?
ਨਾ ਜੀ ਨਾ, ਇਹ ਸਾਰੇ ਆਪ ਜਨਤਾ ਲੱਗੀ ਕੋਈ ਬਾਹਰੋਂ ਕੋਈ ਆ ਰਹੇ ਨੇ, ਸੇਵਾ ਕੀਤੀ ਜਾਂਦੇ ਨੇ, ਕੋਈ ਇੱਥੋਂ ਆ ਤਾਰਾਂ ਤੂਰਾਂ ਲੱਗੀ ਜਾਂਦੀਆਂ ਨੇ।
ਇਹ ਸਾਰੇ ਆਪ ਹੀ ਹੋ, ਪਿੰਡ ਵਾਸੀ ਆ, ਕੁਝ ਬਾਹਰੋਂ ਸੇਵਾ?
ਰਾਤ ਨੂੰ ਵੀ ਕੰਮ ਕਰਾਂਗੇ, ਹੁਣ ਵੀ ਕਰੀ ਜਾਂਦੇ ਹਾਂ ਜਿੰਨਾ ਕੁ ਹੁੰਦਾ ਜੀ।
ਅੱਛਾ, ਰਾਤ ਨੂੰ ਵੀ ਇੱਥੇ ਪਹਿਰੇ ਤੇ ਫਿਰ ਕਿੰਨੇ ਇੰਨੇ ਹੀ ਕਿਸਾਨ ਭਰਾ ਇੱਥੇ ਆ?
ਰਾਤ ਨੂੰ ਵੀ ਸਾਰੀ ਰਾਤ ਲੱਗਣਾ। ਹਾਂ।
ਓ ਹੋ ਹੋ ਜੀ, ਆਹ ਤਾਂ ਜੀ ਦੇਖਣ ਹੀ ਜਾ ਸਕਦਾ ਮੰਜ਼ਰ ਇੰਨਾ ਵੱਡਾ ਬਣ ਰਿਹਾ।
ਭਾਜੀ ਇੰਨਾ ਸੀ ਵੀ ਅੱਗੇ
ਤੇ ਮੰਨ ਲਓ ਵੀ ਜਿਹੜਾ ਇੱਥੇ ਇਹ ਜੇ ਪਾਣੀ ਘੁੰਮੀ ਜਾਂਦਾ ਜੀ ਘੁੰਮ ਘੁੰਮ ਕੇ ਹਨਾ, ਇਹ ਤਾਂ ਮੰਨ ਲਓ ਬਹੁਤ ਵੱਡਾ।
ਇਹ ਘੁੰਮ ਘੁੰਮ ਕੇ ਇਹਨੂੰ ਵੱਢੀ ਜਾਂਦਾ ਜੀ, ਜ਼ਮੀਨ ਨੂੰ ਵੱਢੀ ਜਾਂਦਾ ਹੈ।
ਅੱਛਾ, ਇਹ ਇਧਰੋਂ ਵੀ ਬੰਨਦਾ ਹੈ, ਗੁੱਡੀ ਜਾਂਦਾ, ਤਾਈਓ ਇਹ ਜਿਹੜੇ ਗੱਟੇ ਭਰ ਭਰ ਕੇ ਲੱਗੀ ਜਾਂਦੇ ਆ, ਇਹ ਬਚਤ ਆ ਵੀ ਖੁਰੇ ਨਾ।
ਹਾਂ, ਤਾਂ ਲੱਗ ਜਾਂਦੇ। ਹਾਂਜੀ ਹਾਂਜੀ। ਫਿਰ ਬਸ ਹਾਂਜੀ, ਫਿਰ ਇਹ ਬੱਚੇ ਉਹ ਗੱਟੇ ਨਹੀਂ ਠਹਿਰਦੇ, ਵੀ ਘੱਟ ਤੋਂ ਘੱਟ 40-45 ਫੁੱਟ ਥੱਲੇ ਆ।
ਓਹੋ, ਅੱਛਾ ਜੀ,
ਇਹ ਬਣ ਤੋਂ ਜੀ 35 ਕੁ ਫੁੱਟ ਥੱਲੇ ਹੋਊਗਾ।
ਇਹ ਡੂੰਘਾਈ ਦੇ ਵਿੱਚ 35 ਫੁੱਟ ਪਾਣੀ ਆ।
ਹਾਂ ਹਾਂ।
ਅੱਛਾ, ਹੋ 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 ਹੋ। ਉਹ ਜਿਹੜੇ ਜੀ ਸਾਹਮਣੇ ਉਹ ਕਿਸ਼ਤੀ ਲੈ ਕੇ ਗਏ ਹੋਏ ਉਧਰ?
ਇਹ ਹਿਸਾਬ ਉਹ ਜੀ ਆਹ ਰੋਟੀ ਦਾ ਮਸਲਾ, ਦਾਰੂ ਦੂਰੂ ਕੱਢੀ ਜਾਂਦੇ ਆ।
ਅੱਛਾ ਜੀ, ਵੀ ਚਲੋ ਵੀ ਸੇਵਾ ਵਾਸਤੇ ਹਨਾ।
ਹਾਂਜੀ, ਵਾਸਤੇ ਜਾਂ ਕੋਈ ਆਹ ਰੋਟੀ ਫੁਲਕਾ ਕਰਦੇ ਆ।
ਅੱਛਾ ਜੀ, ਤਾਂ ਜੀ ਉਹ ਜਿਹੜੇ ਸਾਹਮਣੇ, ਉਹ ਵੀ ਪਾਣੀ ਦੇ ਵਿੱਚ ਆ, ਉਹ ਜਿਹੜੇ ਸਾਹਮਣੇ ਦਿਸ ਰਹੇ ਆ ਘਰ, ਇਹ ਡੁੱਬੇ ਹੋਏ ਆ ਸਾਰੇ।
ਹਾਂਜੀ। ਹਾਂ, ਪਾਣੀ ਚ ਚੱਲ ਕੋਈ ਵਿੱਚੋਂ ਘਰ ਨਿਕਲ ਗਏ ਆ, ਪਾਸੇ ਸਮਾਨ ਸਮੂਨ ਲੈ ਗਏ ਆ।
ਓਹੋ ਹੋ ਹੋ। ਅੱਛਾ ਜੀ।
ਅੱਜ ਜ਼ਮੀਨਾਂ ਤਾਂ ਉਹਨਾਂ ਦੀਆਂ ਬਚੀਆਂ ਪਰ ਬਰਬਾਦ ਹੋ ਗਏ ਮਾਲ ਡੰਗਰ ਤੋਂ ਪੱਠਾ।
ਪਾਣੀ ਤੇ ਝੋਨੇ ਵਿੱਚ ਹੋ ਗਿਆ।
ਹੁਣ ਮੰਨ ਲਓ ਜੀ ਜੇਕਰ ਇਹ ਟੁੱਟਦਾ ਤਾਂ ਇਹਦੇ ਤੋਂ ਖਤਰਾ ਹੁਣ ਕਿਹੜੇ ਕਿਹੜੇ ਪਿੰਡਾਂ ਨੂੰ ਜ਼ਿਆਦਾ?
ਇਹ ਆਪਣੇ ਆ firozhpur ਨੂੰ ਜ਼ਿਆਦਾ ਖਤਰਾ ਹੈ, ਬਾਕੀ ਸ਼ਹਿਰ ਨੂੰ ਤਾਂ ਬਹੁਤ ਜ਼ਿਆਦਾ ਜੀ।
ਸ਼ਹਿਰ ਨੂੰ ਹੀ? ਅੱਛਾ,
ਹਾਂਜੀ।
ਆ ਜਿੰਨੇ ਪਿੰਡ ਹੈ, 8-10 ਪਿੰਡ ਹੈ, ਇਹ
ਫੌਜੀ
ਹਾਂਜੀ।
ਜ਼ਿਆਦਾ ਪਾਣੀ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਹੋ ਗਿਆ।
ਅੱਛਾ ਜੀ, ਜਿੰਨੇ ਵੀ 8-10 ਪਿੰਡ ਆਉਂਦੇ ਆ ਫਿਰ।
ਹਾਂਜੀ ਹਾਂਜੀ।
ਅੱਛਾ ਜੀ।
ਅਗਾ ਨੀਵਾਂ ਪਿੰਡ ਹੈਗਾ ਜੀ, ਪਿੰਡ ਪਿੰਡ ਹਾਂ ਬੜਾ ਨੀਵਾਂ ਜੀ।
ਨੀਵੇਂ ਆ, ਇੱਧਰ ਦੇਖ ਸਕਦੇ ਹੋ ਨਿਮਾਣ ਬਹੁਤ ਜ਼ਿਆਦਾ ਨਾ, ਇਹ ਢਾਲ ਹੀ ਆ।
ਹਾਂਜੀ,
ਇਹ ਜਿਹੜਾ ਵੀ ਇਹ ਪੰਬੀਰੀ ਬਣ ਰਹੀ ਹੈ, ਇਹਦਾ ਵੀ ਇਸੇ ਦੇ ਹੀ ਕਰਕੇ ਇਹ ਜਿਹੜੇ ਗੱਟਿਆਂ ਦੇ ਬੰਨ ਲਾਏ ਜਾ ਰਹੇ ਆ ਵੀ ਖੋਰ ਨਾ ਪਵੇ,
ਹਾਂਜੀ ਹਾਂਜੀ, ਇਹਦੇ ਕਰਕੇ ਜੀ ਇਹ ਗੱਟੇ ਤਾਂ ਲਾਈ ਬਈ ਰੁਕ ਜਾਵੇ, ਜੇ ਨਹੀਂ ਰੁਕਦਾ ਬਹੁਤ ਜ਼ਿਆਦਾ ਫਿਰ ਖਤਰਾ ਹੈ।
ਅੱਛਾ ਜੀ, ਇਹ ਸਾਰੀ ਸੰਗਤ ਹੀ ਹੈ, ਕੋਈ ਕਿਸਾਨ ਪ੍ਰਸ਼ਾਸਨ ਨਹੀਂ, ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ?
ਹਾਂਜੀ ਹਾਂਜੀ, ਨਹੀਂ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਹਾਂਜੀ।
ਤੇ ਜਿਹੜੇ ਇਹ ਛਾਉਣੀ ਵਾਲੇ ਖੜੇ ਆ ਜੀ ਫੌਜੀ, ਇਹ ਕਿਵੇਂ ਖੜੇ ਆ?
ਹਾਂਜੀ, ਇਹ ਫੌਜੀ ਹੈਗੇ ਆ, ਬਸ ਇਹ ਆਏ ਜੋ ਸੇਵਾ ਕਰ ਰਹੇ ਇਹ ਵੀ ਨੌਜਵਾਨ, ਹਾਂ, ਜਿੰਨੀ ਕੁ ਹੋ ਸਕਦੀ ਹੈ।
ਵੀ ਜਿੰਨੀ ਕੁ, ਹਾਂ, ਉਹ ਵੀ ਕੋਈ ਜ਼ਿਆਦਾ ਨਹੀਂ, ਵੱਡੇ ਪੱਧਰ ਤੇ ਨਹੀਂ ਹੈ ਨਾ, ਕੋਈ ਵੱਡੀ ਯੂਨਿਟ ਨਹੀਂ ਪਹੁੰਚੀ।
ਹਾਂਜੀ, ਨਹੀਂ ਜ਼ਿਆਦਾ ਨਹੀਂ। ਨਹੀਂ।
ਓ ਹੋ ਹੋ ਯਾਰ, ਆਹ ਤਾਂ ਦੇਖ ਕੇ ਹੀ ਹੈਰਾਨ ਆ ਰਿਹਾ ਕਿਸਾਨ ਭਰਾਵਾਂ ਦਾ।
ਕੇਬਲ ਲੱਗ ਗਏ, ਬਲਬ ਲੱਗ ਗਏ ਆ ਤੇ ਰਾਤ ਨੂੰ ਵੀ ਨਿਗਾਹ ਪੜੀ ਰੱਖਣੀ ਜਿੰਨਾ ਚਿਰ ਨਹੀਂ, ਜਿੰਨਾ ਕੋਸ਼ਟ ਹੋਈ ਉਨੀ ਤਾਂ ਕਰਾਂਗੇ ਜੀ।
ਅੱਛਾ ਜੀ,
ਅਗਾਂਹ
ਫਿਰ ਕੋਈ ਰਾਤ ਨੂੰ ਵੀ ਕੋਈ ਲਾਈਟ ਵਗੈਰਾ ਨਾ ਕੁਛ ਹੈ ਨਹੀਂ ਕੁਛ ਵੀ, ਟਰੈਕਟਰਾਂ ਦੀ ਲਾਈਟ ਜਗਾ ਲੈਂਦਾ ਜਾਂ ਕੁਝ ਇਹੋ ਜਿਹਾ ਹੀ ਹੈ।
ਆ ਵੀ ਪ੍ਰਬੰਧ ਕਰ ਰਹੇ ਨੇ ਜੀ। ਹਾਂਜੀ, ਕੋਈ ਜਨਰੇਟਰ ਚਲਾ ਲਵਾਂਗੇ ਜੀ ਜਾਂ ਕੋਈ ਦੁੱਖੇ ਚਲਾਵਾਂਗੇ ਪਿੰਡਾਂ 'ਚ ਲਾਈਟ।
ਲੰਗਰ ਸੇਵਾ ਦਾ ਫਿਰ ਕਾਰ ਸੇਵਾ ਵਾਲੇ ਬਾਬਾ ਜੀ ਪਹੁੰਚਾ ਰਹੇ।
ਹਾਂ, ਘਰ ਸੇਵਾ ਵਾਲਾ ਜੀ।
ਅੱਛਾ ਜੀ, ਬਾਕੀ ਕੋਈ ਪਿੰਡ ਦਾ ਸੰਯੋਗ ਆਪਦੇ।
ਕੋਈ ਪਿੰਡਾਂ ਵਿੱਚੋਂ ਕੀਤੀ ਜਾਂਦੇ ਸਹਿਯੋਗ ਆ ਜੀ, ਕੋਈ ਆਪਣੇ ਕੀ ਸਾਡੇ ਨੇ ਰਮਾਨਪੁਰੇ ਵਾਲੇ ਦਿੱਤੀ ਜਾਂਦੇ ਆ, ਕੋਈ ਵਜ਼ੀਰਪੁਰ ਵਾਲੇ ਲੰਗਰ ਆ, ਵਜ਼ੀਰਪੁਰ ਵਾਲੇ ਆਏ ਨੇ।
ਅੱਛਾ ਜੀ, ਅੱਛਾ ਜੀ, ਕੋਈ ਇੱਥੇ ਜੀ ਪਹੁੰਚਿਆ MP MLA ਮੌਕੇ ਤੇ?
ਹਾਂਜੀ, ਉਹ ਮਾੜੇ ਮੋਟੇ ਆਏ ਨੇ ਜੀ, ਕਰਾਂਗੇ ਜੀ, ਕਰਾਂਗੇ ਜੀ, ਕਦੋਂ ਕਰੋਗੇ ਜੀ, ਕਦੋਂ?
ਇੱਕ ਵਾਅਦੇ ਦੇ ਗਏ ਕੀ ਫਾਇਦਾ?
ਹਾਂ, ਜਦੋਂ ਟੁੱਟ ਟੁੱਟ ਗਿਆ ਜੀ,
ਠੀਕ
ਹੁਣ ਤਾਂ ਫਾਇਦਾ ਹੀ ਕੋਈ ਨਹੀਂ ਜੀ, ਕੋਈ ਨਹੀਂ ਜੀ। ਆ ਸਵੇਰ ਦੇ ਖੱਪਣ ਲੱਗੇ, ਕੋਈ ਬੜੇ ਵੀ ਆ ਗੱਟੇ ਭਰ ਭਰ ਕੇ ਲਾਈ ਜਾਂਦੇ, ਉਹ ਤਾਂ ਆ ਹੀ ਨਹੀਂ ਰਿਹਾ ਜੀ, ਇੰਨਾ ਡੂੰਘਾ ਜੀ।
ਠੀਕ ਹੈ ਜੀ, ਠੀਕ। ਫਿਰ ਗੱਟਿਆਂ ਦੀ ਸੇਵਾ ਵੀ ਆ ਰਹੀ ਹੈ ਨਾ।
ਹਾਂਜੀ ਹਾਂਜੀ।
ਵੇਖੋ, ਬਹੁਤ ਵੱਡੀ ਗੱਲ ਹੈ ਜੀ, ਜਿੱਥੇ ਦਿਲ ਪਾੜਦਾ ਇੱਕ ਗੱਲੋਂ ਵੀ ਇਸ ਦੇਖ ਕੇ ਇਸ ਚੀਜ਼ ਨੂੰ ਵੀ ਦਿਲ ਐਂ ਕਹਿੰਦਾ ਵੀ ਨਾ ਯਾਰ ਇੱਥੋਂ ਨਹੀਂ ਪਾਣੀ ਲੋਟ ਆਉਣਾ, ਉਸ ਥਾਂ ਤੇ ਵੀ ਇਹ ਯਾਰ ਇੱਕ ਵੇਖੋ ਛੋਟੇ ਛੋਟੇ ਗੱਟੇ ਹੈ ਨਾ, ਜਿੰਨੇ ਕਿ ਵੀ ਕੋਈ ਮਿੱਟੀ ਦੀ ਵੀ ਕਮੀ, ਜਿੰਨੇ ਜਿੰਨੇ ਵੀ ਛੋਟੇ ਗੱਟੇ ਆ ਉਹੀ ਗੱਟੇ ਲੈ ਕੇ ਇਹ ਵੇਖੋ ਏਡੀ ਵੱਡੀ ਸੇਵਾ ਕਰੀ ਜਾਂਦੇ ਆ ਜੀ। ਦੇਖੋ ਹੋ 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 ਜੀ, ਵੇਖੋ ਛੋਟੇ ਛੋਟੇ ਬੱਚੇ ਕੋਈ ਸਰਕਾਰ ਤੋਂ ਆਸਾਂ ਨਾ ਰੱਖਣ ਲੱਗੇ ਜੀ, ਆਪਦੇ ਬਚਾਅ ਆਪ ਹੀ ਕਰਦੇ ਹੋਏ ਆ ਜੀ। ਦੇਖੋ ਬੱਚੇ ਨਿਆਣੇ ਤੇ ਇੱਧਰ ਲਿਆ ਲਿਆ ਕੇ ਇਹ ਸਿੱਟੀ ਜਾਂਦੇ ਜੀ, ਇਸ ਤੋਂ ਅੱਗੇ ਫਿਰ ਚੁੱਕ ਚੁੱਕ ਕੇ ਜੀ ਲੈ ਕੇ ਜਾ ਰਹੇ ਆ। ਤਾਂ ਰੱਸਿਆਂ ਦੇ ਜਿਹੜੇ ਕੋਈ ਜਾਲ ਵਗੈਰਾ ਪਾਏ ਜਾ ਰਹੇ ਆ ਜੀ, ਵੀ ਤਾਂ ਕਿ ਕਈ ਗੱਠਾਂ ਗੱਟਿਆਂ ਦੀਆਂ ਜ਼ਿਆਦਾ ਹੋ ਸਕਣ ਜੀ। ਦੇਖੋ ਲਓ ਜੀ, ਓ ਹੋ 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 ਯਾਰ, ਇਹ ਬੰਨ ਹੁਣ ਤੁਸੀਂ ਸੋਚੋਗੇ ਵੀ ਗੱਟੇ ਜ਼ਿਆਦਾ ਕਿਉਂ ਇੱਥੇ ਭਰੀ ਜਾਂਦੇ ਆ ਨਾ, ਇਹ ਗੱਟੇ ਭਰਨ ਦਾ ਹੀ ਮੇਨ ਜਿਹੜਾ ਇਹਨਾਂ ਦਾ ਮੇਨ ਮਕਸਦ ਇਹ ਆ ਵੀ ਜਿਹੜਾ ਇਹ ਪਾਣੀ ਗਲਾਈ ਦੇ ਤਰ੍ਹਾਂ ਜੀ ਇਹ ਗੱਟੇ ਜਿਹੜੇ ਕਿ ਪਾਣੀ ਘੁੰਮੀ ਜਾਂਦਾ ਜੀ। ਹੁਣ ਇਹ ਗਲਾਈ ਲੋਟ ਜਿਹੜੇ ਹਿਸਾਬ ਨਾਲ ਇਹ ਘੁੰਮ ਰਿਹਾ, ਓਹੋ ਹੋ ਜੀ, ਬੰਨ ਦੇ ਵਿੱਚ ਉੱਥੇ ਖੜ ਕੇ ਵੀ ਚੱਕਰ ਆਉਂਦੇ, ਉੱਥੇ ਕਿਸਾਨ ਭਰਾ ਯਾਰ ਏਡੇ ਏਡੇ ਹੈ, ਇੱਕ ਉਹ ਵੀ ਕੋਈ 5 10 10 ਕਿਲੋ ਦੇ ਗੱਟਿਆਂ ਦੇ ਨਾਲ ਪਾਣੀ ਰੋਕਣ ਦੀ ਕੋਸ਼ਿਸ਼ ਕਰੇ ਜਾ ਰਹੇ ਆ ਜੀ, ਤੇ ਉਧਰੋਂ ਜਾਲੇ ਰਹੇ ਯਾਰ, ਕਮਾਲ ਹੈ। ਓਹੋ, ਥਾਂ ਥਾਂ ਤੇ ਮੰਨ ਲਓ ਵੀ ਜਿੱਥੋਂ ਜਿੱਥੋਂ ਇਹਨਾਂ ਨੇ ਗੱਟੇ ਭਰ ਭਰ ਕੇ ਚਾਰ ਚੁਫੇਰਾ ਦਾ ਗੱਟਿਆਂ ਦੇ ਨਾਲ ਹੀ ਬੰਨ ਦੇਣਾ ਵੀ ਤਾਂ ਕਿ ਜਿਹੜਾ ਇਹ ਘਰਾਲਾ ਪੈਂਦਾ ਇਹਦੇ ਨਾਲ ਵੀ ਪਾਸੇ ਆਸੇ ਖੋਰ ਨਾ ਪਵੇ। ਤੇ ਇੱਥੇ ਵੇਖੋ ਜੀ ਵਿੱਚ ਝੋਨੇ ਵੀ ਕੁਝ ਕਿਸਾਨ ਭਰਾਵਾਂ ਦੇ ਆਏ ਹੋਏ ਆ ਜੀ। ਯਾਰ ਇਹ ਤਾਂ ਦੇਖਿਆ ਨਾ ਦੇਖਿਆ ਜਾਣ ਵਾਲਾ ਇੱਕ ਸਿਸਟਮ ਬਣਿਆ ਹੋਇਆ, ਜਿੱਥੇ ਕਿ ਚੱਕਰ ਆਉਂਦੇ ਆ ਦੇਖ ਕੇ ਖੜ ਕੇ, ਉੱਥੇ ਇਹ ਬੰਨੇ ਪਾ ਰਹੇ ਯਾਰ ਆਪਣੇ ਪੰਜਾਬੀ ਵੀਰ ਇੱਥੇ। ਵਾਹ ਜੀ, ਉਹ ਵੀ ਪਿੰਡ ਵਾਲੇ, ਤੇ ਜ਼ਿਆਦਾਤਰ ਜੀ ਜਿਹੜੇ firozhpur ਸ਼ਹਿਰ ਦੇ ਆ। ਕਿੰਨੇ ਦਿਨ ਤੋਂ ਮੰਨ ਲਓ ਪਾਣੀ ਦਾ ਪੱਧਰ ਇਹ ਵਧਣ ਲੱਗਿਆ ਜੀ?
ਇਹ ਪਾਣੀ ਦਾ ਪੱਧਰ ਜੀ ਅੱਜ ਤੋਂ ਤਕਰੀਬਨ 15-16 ਦਿਨ ਪਹਿਲਾਂ ਤੋਂ ਚੱਲੀ ਜਾਂਦਾ ਜੀ।
15-16 ਦਿਨ ਹੋ ਗਏ ਵਧੀ ਜਾ ਰਿਹਾ,
ਵਧੀ ਜਾ ਰਿਹਾ ਜੀ।
ਫਿਰ ਇਹ ਗੱਟਿਆਂ ਦੀ ਸੇਵਾ ਮੰਨ ਲਓ ਵੀ ਇਹ ਚਾਰ ਫਿਰ ਵੀ ਖਾਰ ਨਾ ਪਵੇ ਇੱਕ ਤਰ੍ਹਾਂ ਦੀ, ਤੇ ਗੱਟੇ ਬੰਨੀ ਜਾਂਦੇ ਆ।
ਹਾਂਜੀ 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 ਹੋਇਆ ਜੀ।
ਨਾਲ ਦੇ ਪਿੰਡ ਤੋਂ ਆਏ ਹੋ? ਇਹ habeebke ਪਿੰਡ ਸੁਣ ਰਹੇ ਆ?
ਹਾਂਜੀ। ਹਾਂਜੀ ਹਾਂਜੀ, habeebke ਜੀ।
ਅੱਛਾ ਜੀ, ਤਾਂ firozhpur ਸ਼ਹਿਰ ਨੂੰ ਇਸ ਤੋਂ ਖਤਰਾ ਹੈ ਪੂਰਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇਕਰ ਨਾ ਇਹ ਸੰਭਾਲਿਆ ਅੱਜ ਤਾਂ ਖਤਰਾ ਹੈ।
ਤੇ ਬਿਲਕੁਲ ਖਤਰਾ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਵਹਾਅ ਵੀ ਪਹਿਲਾਂ ਨਾਲੋਂ ਬਹੁਤ ਤੇਜ਼ ਹੋ ਗਿਆ ਪਾਣੀ ਦਾ, ਦੇਖਿਆ ਜਾ ਸਕਦਾ ਹੈ।
ਤਾਂ ਹਾਂਜੀ, ਬਹੁਤ ਜ਼ਿਆਦਾ ਦੇਖਿਆ ਹੀ ਨਹੀਂ ਜਾਂਦਾ ਜੀ ਇੰਨਾ ਜ਼ਿਆਦਾ। ਇਹ ਜੀ ਫਸਲਾਂ ਇੱਥੇ ਵੀ ਇਹ ਮਾਲਕੀ ਵਾਲੇ ਝੋਨੇ ਦੀਆਂ ਫਸਲਾਂ?
ਹਾਂਜੀ ਸਰ। ਪਹਿਲਾਂ ਮਾਲਕੀਆਂ ਸੀ, 2007 ਤੋਂ ਬਾਅਦ ਇਹ ਕੱਚੀਆਂ ਕਰਤੀਆਂ, ਟੁੱਟ ਗਈਆਂ ਜ਼ਮੀਨਾਂ ਇਹ।
ਅੱਛਾ ਜੀ, ਉਸ ਤੋਂ ਬਾਅਦ ਕੱਚੀਆਂ ਕੀਤੀਆਂ, ਪੱਕੀਆਂ ਕੀਤੀਆਂ?
ਹਾਂਜੀ ਹਾਂਜੀ, ਕੱਚੀਆਂ ਕੀਤੀਆਂ ਜੀ।
ਕੱਚੀਆਂ ਵੀ ਦੇਖ ਕੇ ਵੀ ਇਹ ਵੀ ਖਤਰੇ ਦੇ ਵਿੱਚ ਆ।
ਹਾਂਜੀ ਸਰ।
ਅੱਛਾ ਜੀ, ਤਾਂ ਪਰ ਸਰਕਾਰ ਵੱਲੋਂ ਕੋਈ ਪਹੁੰਚਿਆ ਜੀ ਇਹ ਤਾਂ?
ਸਰਕਾਰ ਦੇ ਕਹਿ ਦਿੰਦੇ ਆ, ਦਾਅਵੇ ਕਰ ਜਾਂਦੇ ਆ, ਬਾਕੀ ਆਇਆ ਤਾਂ ਕੋਈ ਨਹੀਂ। ਪਿੰਡ ਦੇ ਲੋਕ ਆ, ਜਿਹੜੀ ਸੰਸਥਾ ਪਿੰਡ ਦੀ, ਇਹੀ ਸਭ ਟੱਕਰ ਲਈ ਬੈਠੇ ਆ, ਕੰਮ ਕੀਤੀ ਜਾਂਦੇ ਆ ਦਿਨ ਰਾਤ।
ਹਾਂਜੀ, ਹੋਰ ਨਹੀਂ ਕੋਈ ਪਹੁੰਚਿਆ ਸਰਕਾਰ ਵੱਲੋਂ?
ਹਾਂਜੀ ਸਰ।
ਠੀਕ ਹੈ ਜੀ, ਇਹ ਆਪਦੇ ਟਰੈਕਟਰ ਹੈ ਮੰਨ ਲਓ ਪ੍ਰਾਈਵੇਟ ਹੀ, ਆਪਦੇ ਕਿਸਾਨਾਂ ਦੇ, ਤੁਹਾਡੇ ਹੀ ਹੈ।
ਹਾਂਜੀ ਹਾਂਜੀ, ਆਪਦੇ ਕਿਸਾਨਾਂ ਦੇ ਜੀ।
ਲਓ।